ਦੇਖ ਲਓ ਜੀ, ਸਾਡੀ ਦੁਕਾਨ ਦੇ ਲਾਗੋਂ ਜਿਹੜਾ ਪਾਣੀ ਆਇਆ ਆ, ਬੜੀ ਤੇਜ਼ ਰਫ਼ਤਾਰ ਦੇ ਨਾਲ ਆਇਆ ਕਰਦਾ ਆ। ਆਹ ਦੇਖ ਲਓ ਜੀ, ਇਹ ਦੇਖ ਲਓ ਪਿੰਡ ਮਕੌੜੇ ਦਾ। ਇਹ ਚੱਕੋਂ ਬੰਦੇ ਜਿਹੜੇ ਉੱਠ ਕੇ ਆਏ ਨੇ, ਜਿਨ੍ਹਾਂ ਨੂੰ ਬੇੜੀ ਤੇ ਪੂਰੀ ਤਰ੍ਹਾਂ ਦੀ ਲੈ ਕੇ ਆਏ ਕਰਦੇ ਨੇ। ਤੇ ਇਹ ਦੇਖ ਲਓ ਜੀ, ਬੜੀ ਤੇਜ਼ ਰਫ਼ਤਾਰ, ਬੜੀ ਤੇਜ਼ ਦੇ ਨਾਲ। ਇਹ ਜਿਹੜੇ ਚੱਕੋਂ ਲੈ ਕੇ ਆਏ ਆ, ਬੇੜੀ 'ਚ ਬੰਦੇ ਲੈ ਕੇ ਆਏ ਆ। ਹਾਂਜੀ, ਹਾਂਜੀ, ਇਹ ਦੇਖ ਲਓ ਜੀ, ਇਹ ਦੇਖ ਲਓ, ਇਹ ਮੇਰੀ ਦੁਕਾਨ ਹੈ। ਇਹ ਦੇਖ ਲਓ, ਦੁਕਾਨ ਵੀ ਬੰਦ ਹੈ। ਇਹ ਮੇਰੇ ਪਸ਼ੂ ਹੈ ਜਿਨ੍ਹਾਂ ਨੂੰ ਮੈਂ ਇੱਥੇ ਬੰਨ੍ਹਿਆ ਹੋਇਆ। ਤੇ ਹਾਂਜੀ, ਹਾਂਜੀ, ਇਹ ਦੇਖ ਲਓ ਜੀ, ਇਹ ਸਾਡਾ ਪਰਿਵਾਰ ਹੈ। ਅਜੇ ਪਾਣੀ ਇੱਥੇ ਵੀ ਚੜ੍ਹਨੇ ਵਾਲਾ ਹੀ ਆ, ਥੋੜ੍ਹੀ ਜਿਹੀ ਸੰਭਾਵਨਾ ਹੈਗੀ ਆ ਅਜੇ। ਦੇਖੋ ਅੱਗੇ 4 ਵਜੇ ਤੱਕ ਕੀ ਹੁੰਦਾ ਆ। ਹਾਂਜੀ, ਇਹ ਦੇਖ ਲਓ, ਇਹ ਦੇਖ ਲਓ ਜੀ, ਪਾਣੀ ਦੀ ਰਫ਼ਤਾਰ ਦੇਖੋ। ਹਾਂਜੀ, ਹਾਂਜੀ, ਇਹ ਦੇਖੋ ਜੀ, ਪੂਰੀ ਪੂਰੀ ਤਰ੍ਹਾਂ ਦੀ ਰਫ਼ਤਾਰ, ਬੜੀ ਤੇਜ਼ ਦੀ ਤਰ੍ਹਾਂ ਰਫ਼ਤਾਰ ਹੈ। ਹਾਂਜੀ, ਹਾਂਜੀ, ਦੇਖੋ, ਦੇਖ ਲਓ, ਇਹ ਦੇਖ ਲਓ, ਇਹ ਜਿਹੜੇ ਚੱਕੋਂ ਬੰਦੇ ਲੈ ਕੇ ਆਏ ਕਰਦੇ ਅਸੀਂ, ਬੇੜੀ ਦੇ ਥਰੂ ਲਿਆਂਦਾ ਆ। ਪਾਣੀ ਦੀ ਰਫ਼ਤਾਰ ਦੇਖੋ ਜੀ ਕਿੰਨੀ ਤੇਜ਼ ਆ, ਬਹੁਤ ਤੇਜ਼ ਦੀ ਤਰ੍ਹਾਂ ਜਾਇਆ ਕਰਦਾ। ਆਹ ਦੇਖੋ ਜੀ, ਬਹੁਤ ਤੇਜ਼ ਦੀ ਤਰ੍ਹਾਂ। ਆਹ ਦੇਖ ਲਓ ਜੀ, ਇਹ ਪੂਰੇ ਘਰ ਡੁੱਬ ਚੁੱਕੇ ਆ ਲਾਗੇ ਸਾਗੇ ਵਾਲੇ ਜਿੰਨੇ ਵੀ ਹੈਗੇ ਆ। ਹਾਂਜੀ, ਆਹ ਦੇਖ ਲਓ, ਆਹ ਦੇਖੋ ਜੀ, ਹਾਂਜੀ।